ਕਿਸੇ ਨੇ ਪੁੱਛਿਆ ਵੀ ਧਰਮ ਪੈਦਾ ਕਿਵੇਂ ਹੁੰਦਾ ਵਾ, ਧਰਮ ਵਧਦਾ ਕਿਵੇਂ ਆ, ਧਰਮ ਹਿਰਦੇ ਵਿੱਚ ਟਿਕਦਾ ਕਿਵੇਂ ਆ, ਤੇ ਉਹ ਕਿਹੜਾ ਇੱਕ ਕਾਰਨ ਆ ਜਿਹਦੇ ਕਰਕੇ ਧਰਮ ਨਾਸ਼ ਹੁੰਦਾ ਵਾ। ਤਾਂ ਇੱਕ ਚੌਪਈ ਆਉਂਦੀ ਹੈ ਧਰਮ ਗ੍ਰੰਥਾਂ ਵਿੱਚ, ਉਹਦੇ ਵਿੱਚ ਇਸ ਗੱਲ ਦਾ ਉਹ ਬੜਾ ਸੋਹਣਾ ਜਵਾਬ ਦਿੰਦੇ ਆ। ਉਪਜੇ ਧਰਮ ਵਾਕ ਸੱਤ ਕਰ ਅਤ, ਵੀ ਸੱਚ ਬੋਲਣ ਦੇ ਨਾਲ ਜਿਹੜਾ ਧਰਮ ਹੈ ਉਹ ਮਨੁੱਖ ਦੇ ਹਿਰਦੇ ਵਿੱਚ ਪੈਦਾ ਹੁੰਦਾ। ਤੇ ਧਰਮ ਵਧਦਾ ਕਿਵੇਂ ਆ? ਦਇਆ ਦਾਨ ਕਰ ਧਰਮ ਵਧੇ ਨਿਤ। ਜਿਹੜਾ ਦਇਆ ਕਰਦਾ ਜੀਵਾਂ ਤੇ, ਤੇ ਦਾਨ ਕਰਦਾ, ਇਹਦੇ ਨਾਲ ਜਿਹੜਾ ਧਰਮ ਹੈ ਉਹ ਹਿਰਦੇ ਵਿੱਚ ਵਧਦਾ ਹੈ। ਐ ਸਥਿਤ ਧਰਮ ਖਿਮਾ ਕੇ ਸੰਗਾ, ਕਿਸੇ ਨੂੰ ਮਾਫ ਕਰ ਦੇਣ ਦੇ ਨਾਲ ਜਿਹੜਾ ਧਰਮ ਹੈ ਉਹ ਮਨੁੱਖ ਦੇ ਹਿਰਦੇ ਵਿੱਚ ਟਿਕ ਜਾਂਦਾ ਹੈ। ਤੇ ਧਰਮ ਨਾਸ਼ ਹੋਣ ਦਾ ਜਿਹੜਾ ਇੱਕ ਕਾਰਨ ਆ ਉਹ ਹੈ ਕ੍ਰੋਧ। ਤਾਂ ਉਹ ਲਿਖਦੇ ਆ, ਧਰਮ ਕ੍ਰੋਧ ਕਰ ਹੋਤ ਵਿਭੰਗਾ। ਜਿੱਥੇ ਕ੍ਰੋਧ ਆ ਜਾਏ ਤੇ ਉੱਥੇ ਉਸ ਹਿਰਦੇ ਦੇ ਵਿੱਚ ਜਿਹੜਾ ਧਰਮ ਹੈ ਉਹ ਟਿਕਦਾ ਨਹੀਂ, ਉਸ ਹਿਰਦੇ ਵਿੱਚੋਂ ਸਦਾ ਵਾਸਤੇ ਧਰਮ ਜਿਹੜਾ ਹੈ ਉਹ ਵਿਨਾਸ਼ ਹੋ ਜਾਂਦਾ ਹੈ।